ਚਲੋ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਇੱਥੇ ਮਾਖੋ ਲੱਗੀ ਜੇ। ਓਏ ਹੋਏ, ਬੜੇ ਤਰੀਕੇ ਨਾਲ ਕੱਢਣਾ ਪੈਣਾ, ਛੋਟੀ ਮਾਖੋ ਆ।
ਇਹ ਦੋ ਵੜੇ, ਇੱਕ ਐਂ ਦੀ ਵੜਿਆ ਜੇ, ਇੱਕ ਐਂ ਦੀ ਵੜਿਆ ਨਾਲ ਕੰਧ ਦੇ ਨਾਲ।
ਇੱਕ ਇੱਧਰ ਦੀ?
ਆਹੋ, ਤੇ ਇੱਕ ਇੱਧਰ ਦੀ ਵੜਿਆ ਜੇ।
ਇੱਕ ਇੱਧਰ।
ਇੱਥੇ ਬੈਠੇ ਸੀ, ਇੱਥੇ ਬੈਠੇ ਆ।
ਇੱਥੇ ਬੈਠੇ। ਤੇ ਦੋਸਤੋ, ਵੀਡੀਓ 'ਚ ਬਣੇ ਰਹੋ ਤੇ ਦੇਖਦੇ ਹਾਂ ਕਿ ਹੁਣ ਸੱਪ ਜ਼ਹਿਰ ਵਾਲੇ ਆ ਕਿ ਬਿਨਾਂ ਜ਼ਹਿਰ ਵਾਲੇ ਆ, ਕਿਉਂਕਿ ਜੋਗੀਆਂ ਦਾ ਕੰਮ ਆ ਡਰਾਉਣਾ।
ਪਰੇ ਹੋ, ਕਦੇ ਇਹਨੂੰ ਭੱਜਣ।
ਨਹੀਂ, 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 ਸ਼ਾਹ ਜੀ।
ਤਾਂ ਉੱਤੇ, ਉੱਤੇ। ਤਾਂ ਉੱਤੇ।
ਚਾਹ ਤਾਂ ਪੀ ਗਏ ਤੈਨੂੰ।
ਪੱਕਾ ਲੈ ਫੜਾ।
ਨਹੀਂ ਪੀਣੀ ਚਾਹ, ਮੈਂ ਪੀ ਤੇ ਚਾਹ
ਆਵੇ, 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 ਆਵੇ।
ਸ਼ਾਹ ਜੀ, ਇੱਕ ਮਿੰਟ। ਕੈਮਰਾਮੈਨ ਸਾਹਿਬ ਆਏ ਮਾੜਾ ਜਿਹਾ। ਹੁਣ ਮੈਨੂੰ ਤੁਸੀਂ ਦੱਸੋ, ਤੁਹਾਡੀ ਵੀਡੀਓ ਬੜੇ ਲੋਕਾਂ ਨੇ ਵੇਖਣੀ ਆ।
ਹਾਂਜੀ।
ਤੁਹਾਨੂੰ ਕੀ ਲੱਗਦਾ, ਇਹ ਸੱਪ ਜ਼ਹਿਰ ਵਾਲਾ ਕਿ ਬਿਨਾਂ ਜ਼ਹਿਰ ਵਾਲਾ?
ਪਤਾ ਨਹੀਂ।
ਇਹਦੇ ਬਾਰੇ ਸਾਨੂੰ ਨਹੀਂ ਸ਼ਾਹ ਜੀ ਨੌਲੇਜ ਹੋਣਾ।
ਤੁਸੀਂ ਹਮੇਸ਼ਾ ਸੱਪ ਲੜੇ ਤੇ ਮਣਕੇ ਤੇ ਭੱਜਦੇ ਜੇ।
ਹਾਂਜੀ, ਹਾਂਜੀ।
ਫਾਂਡੇ ਦੇ ਚੱਕਰ 'ਚ ਪੈਂਦੇ ਜੇ।
ਹਾਂਜੀ, ਹਾਂਜੀ।
ਇਹ ਸੱਪ 'ਚ ਜ਼ਹਿਰ ਨਹੀਂ ਹੈਗਾ।
ਅੱਛਾ ਜੀ।
ਮੇਰਾ ਇਹ 'ਚ ਕੋਈ ਰੱਬ ਦੀ ਕਿਰਪਾ ਨਹੀਂ, ਕੁਛ ਨਹੀਂ।
ਹਾਂਜੀ।
ਸਿਰਫ ਮੇਰੀ ਟੈਕਨੀਕ ਆ।
ਹਾਂ, ਹਾਂ।
ਇਸ ਚੀਜ਼ ਨੂੰ ਕਿੱਦਾਂ ਫੜਨਾ, ਆਹ ਦੇਖੋ।
ਹਾਂ, ਹਾਂ।
ਆਹ ਸੱਪ।
ਲੈ, ਦੋ ਆ, ਦੋ ਆ ਕਿ ਇੱਕ ਹੀ ਆ?
ਆਹ ਸੱਪ ਫੜ ਲਿਆ।
ਹਾਂਜੀ।
ਹੁਣ ਤੁਹਾਨੂੰ ਕੀ ਲੱਗਦਾ ਵਾ? ਆ ਜਾਓ ਬਾਹਰ।
ਆ ਜਾਓ।
ਆਇਸਤਾ ਆਇਸਤਾ। ਓਏ, ਤੁਹਾਨੂੰ ਕੀ ਇਹ ਮੇਰਾ ਇਲਮ ਆ।
ਨਾ, ਨਾ।
ਕੀ ਚੀਜ਼ ਮਹਿਸੂਸ ਹੁੰਦੀ ਆ?
ਨਹੀਂ, ਕੁਛ ਵੀ ਨਹੀਂ।
ਕੋਈ ਮੈਂ ਜ਼ਹਿਰ ਨਹੀਂ ਕੱਢਿਆ, ਕੋਈ ਮੈਂ ਦੰਦ ਨਹੀਂ ਤੋੜੇ। ਮੈਂ ਹਮੇਸ਼ਾ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਸਮਝਾਉਣਾ ਕਿ ਸਾਰੇ ਸੱਪ ਜ਼ਹਿਰ ਵਾਲੇ ਨਹੀਂ ਹੁੰਦੇ। ਇਹ ਸੱਪ ਬਿਨਾਂ ਜ਼ਹਿਰ ਵਾਲਾ। ਸਿਰਫ ਮੈਨੂੰ ਵਾਹਿਗੁਰੂ ਇਹ ਸੱਪ ਫੜਨ ਦਾ ਤਰੀਕਾ ਹੁੰਦਾ। ਇਹ ਸੱਪ ਜੇ, ਇਹ ਲਓ ਮੇਰਾ ਹੱਥ, ਇਹ ਸੱਪ ਨੇ ਵੱਢਿਆ?
ਵੱਢਤਾ ਇਹਨੇ ਹੁਣ?
ਨਾ, ਵੱਢਣਾ ਹੀ ਨਹੀਂ ਇਹਨੇ। ਆ ਲਓ।
ਅੱਛਾ, ਵੱਢਣਾ ਹੀ ਨਹੀਂ ਇਹਨੇ। ਲੈ। ਅੱਛਾ, ਇਹਨੇ ਵੱਢਣਾ ਹੀ ਨਹੀਂਗਾ। ਲੈ, ਉਹ ਦੀਪਾ ਨੂੰ ਮਾਰੀਂ ਆਵਾਜ਼ ਇੱਧਰ। ਲੈ।
ਵਾਕਈ ਸਹੀ ਗੱਲ, ਇਹ ਨਹੀਂ ਵੱਢਦਾ ਸੱਪ।
ਆ ਲਓ।
ਲੈ, ਲੈ। ਵਾਹ ਜੀ ਵਾਹ।
ਤਰੀਕਾ ਵਾ ਸਰ ਮੈਨੂੰ ਕੰਮ ਕਰਨਾ। ਪਰ ਜੇ ਇਹ ਸੱਪ ਕਿਸੇ ਨੂੰ ਲੜੇ, ਤੁਸੀਂ ਜੋਗੀ ਦੇ ਚੱਕਰ 'ਚ ਪੈ ਜਾਓ, ਫਾਂਡੇ ਦੇ ਚੱਕਰ 'ਚ ਪੈ ਜਾਓ, ਦੇਸੀ ਦਵਾਈ ਦੇ ਚੱਕਰ 'ਚ ਪੈ ਜਾਓ, ਤੁਸੀਂ ਬਚਣਾ ਹੀ ਬਚਣਾ।
ਹਾਂ।
ਕਾਰਨ ਕੀ, ਇਹ ਸੱਪ 'ਚ ਜ਼ਹਿਰ ਹੀ ਨਹੀਂ ਹੈਗਾ।
ਲੈ।
ਜੇ ਮਣਕਾ ਸੱਪ ਲੜੇ ਦਾ ਹੱਲ ਹੁੰਦਾ ਤੇ ਜੋਗੀ ਤੁਹਾਨੂੰ ਜਿਹੜਾ ਮਣਕਾ ਵਾ, ਉਹ ਲੱਖਾਂ ਰੁਪਈਆਂ ਦੀ ਚੀਜ਼, ਉਹਦਾ ਦਿਮਾਗ ਭਾਵੇਂ ਵੀ ਉਹ ਤੁਹਾਨੂੰ 200-400 ਦੀ ਦਿੰਦਾ। ਸਿਰਫ ਪੰਜਾਬ 'ਚ ਦੋ ਸੱਪ ਜ਼ਹਿਰੀਲੇ ਆ। ਇੱਕ ਸੱਪ ਬ੍ਰਦਰ ਫਨ ਵਾਲਾ, ਜਿਹਨੇ ਫਨ ਖਿਲਾਰਦੀ ਆ, ਅਸੀਂ ਉਹ ਡੌਲੇ ਤੱਕ ਗਲਵਜ਼ ਪਾ ਕੇ ਫੜਦੇ ਆ। ਇੱਕ ਸੱਪ ਬਲੈਕ ਰੰਗ ਦਾ ਸੱਪ ਨਾ ਵਾਈਟ ਧਾਰੀ ਹੁੰਦੀ ਆ, ਰਾਤ ਦੇ ਟਾਈਮ ਮੰਜੀ ਤੇ ਚੜ੍ਹ ਕੇ ਬਾਈਟ ਕਰਦਾ। ਇਹ ਦੋ ਸੱਪਾਂ ਨੂੰ ਛੱਡ ਕੇ ਬਾਕੀ ਜਿੰਨੀਆਂ ਪੰਜਾਬ ਦੀਆਂ ਨਸਲਾਂ ਵਾ, ਸਾਰੀਆਂ ਬਿਨਾਂ ਜ਼ਹਿਰ ਵਾਲੀਆਂ ਵਾ। ਆ ਜਿਹੜੇ ਮੈਂ ਜੀਭ ਨਾਲ ਲਾਉਣਾ ਵਾ ਜਾਂ ਮੈਂ ਇਦਾਂ ਹੱਥ 'ਚ ਫੜਦਾ ਵਾ ਸੱਪ, ਸਿਰਫ ਔਰ ਸਿਰਫ ਮੈਂ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਹੀ ਆਪਣੀ ਜ਼ਿੰਦਗੀ 'ਚ ਕੀਤੀ ਆ ਕਿ ਸੱਪ ਬਿਨਾਂ ਜ਼ਹਿਰ ਵਾਲੇ ਹੁੰਦੇ ਆ। ਲੋਕ ਸੱਪ ਤੇ ਦੰਦੀ ਵੱਢ ਕੇ ਸੱਪ ਵੇਖ ਕੇ ਮਰ ਜਾਂਦੇ ਆ।
ਇਸ ਤਰ੍ਹਾਂ ਹੀ।
ਹੁਣ ਮੈਨੂੰ ਤੁਸੀਂ ਦੱਸੋ, ਮੈਂ ਇੱਧਰ ਬਣ ਕੈਮਰਾ ਲਾਗੋ ਨਾ ਦੂਰ ਜਾਏ, ਮੈਂ ਤੁਹਾਨੂੰ ਏਡੀ ਵਧੀਆ ਜਾਣਕਾਰੀ ਦਿੱਤੀ, ਤੁਹਾਡੇ ਅੱਖੀਂ ਸਾਰਾ ਕੁਝ ਵਿਖਾਤਾ, ਤੁਹਾਡੀ ਹੁਣ ਹਿੰਮਤ ਹੈਗੀ ਹੈ ਸੱਪ ਨੂੰ ਹੱਥ ਲਾਉਣ ਦੀ?
ਨਹੀਂ ਬਾਬਾ, ਇਹ
ਨਾ ਲਓ, ਕੋਈ ਦਿੱਕਤ ਨਹੀਂ, ਪਰ ਇੰਨਾ ਕੁਝ ਸਮਝਾਉਣ ਦੇ ਬਾਵਜੂਦ ਵੀ ਤੁਹਾਡਾ ਦਿਲ ਨਹੀਂ ਹੈਗਾ।
ਨਾ ਨਾ, ਨਹੀਂ ਹੈਗਾ।
ਸਿਰਫ ਔਰ ਸਿਰਫ ਲੋਕ ਜਦੋਂ ਸੱਪ ਲੜ ਕੇ ਪੰਜਾਬ 'ਚ ਮਰਦੇ ਆ, ਅੱਧਿਓਂ ਜ਼ਿਆਦਾ ਬਿਨਾਂ ਜ਼ਹਿਰ ਵਾਲੇ ਸੱਪ ਹੁੰਦੇ ਆ, ਲੋਕ ਡਰਨਾ ਹੀ ਮਰ ਜਾਂਦੇ। ਤੁਹਾਨੂੰ ਮਣਕੇ ਵਾਲਾ, ਫਾਂਡੇ ਵਾਲਾ, ਦੇਸੀ ਦਵਾਈ ਵਾਲਾ ਇਹ ਸੱਪ ਤੋਂ ਬਚਾ ਸਕਦਾ। ਪਰ ਜਦੋਂ ਵੀ ਵਾਹਿਗੁਰੂ ਤੁਹਾਨੂੰ ਸੱਪ ਜ਼ਹਿਰ ਵਾਲਾ ਲੜਨਾ ਵਾ, ਆ ਫੜ ਕੇ ਦੇਖੋ, ਕੋਈ ਦਿੱਕਤ ਨਹੀਂ। ਢਿੱਲੇ ਹੱਥਾਂ ਨਾਲ, ਢਿੱਲੇ ਹੱਥਾਂ ਨਾਲ, ਕੱਸਣਾ ਨਹੀਂ, ਜਿੱਦਾਂ ਮੈਂ ਨਾ, ਕੁਛ ਨਹੀਂ, ਜ਼ਿਆਦਾ ਕੱਸਣਾ ਨਹੀਂ।
ਪੂੰਜੀ ਮਾਰੂਗਾ ਨਾ? ਅੱਛਾ, ਕੱਸਿਆ ਮਤਲਬ ਲੇਟ।
ਮੈਨੂੰ ਇਹਨੇ ਦੰਦੀ ਵੱਢ ਦੇਣੀ।
ਅੱਛਾ ਅੱਛਾ।
ਇਹ ਸੱਪ ਦੇ ਵਿੱਚ ਬਿਲਕੁਲ ਵੀ ਜ਼ਹਿਰ ਨਹੀਂ ਆ, ਪਰ ਮੇਰੀਆਂ ਜਿੰਨੀਆਂ ਜਾਣਕਾਰੀਆਂ ਹੁੰਦੀਆਂ ਨਾ ਭਾਜੀ, ਮੈਂ ਲੋਕਾਂ ਨੂੰ ਇਹ ਨਹੀਂ ਕਹਿੰਦਾ।
ਨਹੀਂ, ਦੰਦੀ ਮਤਲਬ ਵੱਢੂਗਾ ਫਿਰ ਜ਼ਹਿਰ ਤੇ ਨਹੀਂ ਵਿੱਚ?
ਦੰਦੀ ਵੱਢ ਸਕਦਾ, ਇਹਦੇ ਤੇ ਜ਼ਹਿਰ ਨਹੀਂ ਹੁੰਦਾ।
ਦੰਦੀ ਪੀੜ ਕਰਦਾ ਮਤਲਬ?
ਪੀੜ ਕਰਦੀ ਆ, ਲਹੂ ਵੀ ਨਿਕਲਣਾ ਵਾ। ਦੰਦ ਵੀ ਲੱਗਣੇ ਆ ਤੇ ਇਹਦੇ ਤੇ ਜ਼ਹਿਰ ਨਹੀਂ ਹੋਣਾ।
ਅੱਛਾ, ਜ਼ਹਿਰ ਨਹੀਂ ਮਤਲਬ ਹੋਣਾ।
ਹੁਣ ਹਾਂਜੀ।
ਏਦਾਂ ਇਹਨੇ ਮਤਲਬ ਕੁਝ ਨਹੀਂ ਕਹਿਣਾ ਇਹਨੇ। ਏਦਾਂ ਕੁਝ ਨਹੀਂ ਕਹਿਣਾ ਇਹਨੇ।
ਮੈਨੂੰ ਹੁਣ ਦੱਸੋ, ਮੈਂ ਸ਼ੈੱਡ 'ਚ ਪਾ ਲਿਆ, ਦੋ ਦੰਦੀਆਂ, ਚਾਰ ਦੰਦੀਆਂ, ਪੰਜ ਵੱਢ ਸਕਦਾ ਕੋਈ? ਮੈਂ ਦੰਦ ਤੋੜੇ ਆ?
ਨਹੀਂ ਨਹੀਂ, ਕੁਝ ਨਹੀਂ ਕੀਤਾ।
ਭਾਜੀ, ਸੱਪ ਲੜੇ ਤੇ ਸਿਰਫ ਔਰ ਸਿਰਫ ਇੱਕ ਡਾਕਟਰ ਕੋਲ ਜਾਣਾ ਚਾਹੀਦਾ। ਜਿਹੜਾ ਬੰਦਾ ਦੇਸੀ ਦਵਾਈ ਦੇ ਚੱਕਰ 'ਚ ਪੈ ਜਾਂਦਾ, ਤੁਹਾਨੂੰ ਮੈਂ ਪੰਜਾਬੀ 'ਚ ਗੱਲ ਸਮਝਾਉਣ ਡਿਆ, ਮੈਂ ਆਪਣੇ ਪੇਜ ਤੇ ਇੰਨਾ ਕਹਿ ਦੇਣਾ ਵੀ ਸੱਪ ਲੜੇ ਤੇ ਮੇਰੇ ਕੋਲ ਪੱਕਾ ਹੱਲ ਆ, ਮੇਰੇ ਕੋਲ ਆਓ, ਤੇ ਮੇਰੇ ਕੋਲ ਤਾਂ ਅੱਧਾ ਪੰਜਾਬ ਆ ਜੀ। ਮੇਰੇ ਕੋਲ ਆਪਣਾ ਥਾਂ ਨਹੀਂ ਹੈਗਾ ਘਰ ਦਾ।
ਮੈਂ ਤੇ ਉਹਨੂੰ ਹੁਣੇ ਖੜਦਾ ਵਾਂ ਉਹਦੇ ਘਰੇ।
ਮੇਰੇ ਕੋਲ, ਇੱਧਰ ਮੇਰੀ ਗੱਲ ਸੁਣੋ, ਮੇਰੇ ਕੋਲ ਆਪਣਾ ਥਾਂ ਨਹੀਂ ਹੈਗਾ, ਮੇਰੇ ਕੋਲ ਆਪਣੀ ਇੰਸ਼ੋਰੈਂਸ ਨਹੀਂ ਅਜੇ ਤੱਕ ਹੈਗੀ, ਪਰ ਬੱਲੇ ਬੱਲੇ ਆ, ਜਾਣਕਾਰੀ ਆ।
ਜਾਣਕਾਰੀ।
ਭਾਜੀ, ਬਹੁਤ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕੀਤਾ। ਹੁਣ ਸੱਪ ਲੜ ਗਿਆ, ਇਸ ਤਰੀਕੇ ਫਾਂਡਾ ਕਰਦੇ ਜੀ, ਫਾਂਡਾ ਕਰਦੇ ਨਾਲ ਸੱਪ ਦਾ ਜ਼ਹਿਰ ਜਾਂਦਾ ਕਿੱਥੇ? ਉਸ ਤੇ ਮੈਨੂੰ ਵੀ ਸਮਝਾਓ।
ਆਹ ਜਿਹੜੀ ਸਮੈਲ ਆਉਂਦੀ ਸੱਪ ਦੀ ਏ?
ਬਿਲਕੁਲ ਸੱਪ ਦੀ।
ਇਹ ਬੜੀ ਸਮੈਲ ਇਹਦੀ।
ਇਦਾਂ ਹੀ ਆ ਬਸ।
ਇਹ ਕਿਸ ਚੀਜ਼ ਦੀ ਸਮੈਲ ਏ ਮਤਲਬ?
ਇਦਾਂ ਹੀ ਆ ਬਸ।
ਹਾਂ, ਇਹਦੀ ਮਤਲਬ ਇਹਦੇ ਸਰੀਰ ਦੀ ਸਮੈਲ ਆ ਇਹ।
ਹਾਂ ਦੋਸਤੋ, ਦੂਸਰਾ ਦੇਖਦੇ ਹਾਂ ਸੱਪ ਕਿਹੜਾ ਵਾ। ਕੱਟ ਦਿਓ ਭੈਣ ਜੀ, ਹੁਣ ਪਿਆ।